ਵਿਖਾਵਾਂ ਤੈਨੂੰ ਲਹਿੰਦਾ ਪੰਜਾਬ। ਚਾਚਾ ਕਰਕੇ ਵਿਖਾਈਂ। ਬਸ ਐਂ ਵਿਖਾਉਣਾ ਇਹਨੇ, ਜਦੇ ਹੀ ਚੱਕ ਦਿੰਦੇ ਬਾਈ ਬੈਰੀਅਰ। ਠੀਕ ਆ ਯਾਰ ਚਾਚਾ, ਚੜ੍ਹਾਈ ਤੇਰੀ। ਚਾਚਾ ਤਾਂ ਭੁੱਲਿਆ ਹੀ ਰਿਹਾ। ਇਹ ਚੀਜ਼ ਤਾਂ ਬਾਹਲੀ ਤੱਕੜ ਆ ਤੇਰੇ ਕੋਲ ਤਾਂ। ਟੌਪ ਆ, ਇਹਦਾ ਹੈ ਹੀ ਨਹੀਂ ਕਿਸੇ ਕੋਲੇ। ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਜੀ? ਠੰਡ ਨੇ ਤਾਂ ਕਹਿੰਦੇ ਵੱਟ ਕੱਢੇ ਪਏ ਆ, ਵੱਟ। ਬਹੁਤ ਜ਼ਿਆਦਾ ਠੰਡ ਆ ਤੇ ਮੈਂ ਕਿਤੇ ਜਾਣਾ ਸੀ। ਮੈਂ ਕਿਹਾ ਤੂੰ ਮੋਟਰਸਾਈਕਲ ਨੂੰ ਮਾਰ ਗੋਲੀ, ਗੱਡੀ ਤੋਂ ਕੱਪੜਾ ਲਾਹ ਤੇ ਆਪਾਂ ਅੱਜ ਚੱਲਦੇ ਆਂ ਗੱਡੀ ਤੇ। ਤੇ ਆਜੋ ਫਿਰ, ਆਪਾਂ ਅੱਜ ਕਿਤੇ ਦੂਰ ਜਾਣਾ, ਦੂਰ। ਤੇ ਸਾਰਿਆਂ ਨੂੰ ਆਪਾਂ ਬਾਈ ਗੁੱਡ ਬਾਏ। ਰੋਟੀ ਖਾਈ ਜਾਂਦਾ ਸਾਡਾ ਉਸਤਾਦ, ਦਿਲ ਖੁਸ਼ ਨੂੰ ਵੀ ਬਾਏ ਬਾਏ ਕਰਤੀ। ਤੇ ਬਾਹਰ ਬਾਈ ਪੂਰੀ ਠੰਡ ਆ, ਧੁੰਦ ਵੀ ਅੱਜ ਪੂਰੀ ਪਈ ਆ ਵੀ ਅੱਜ ਮੈਂ ਗੱਡੀ ਤੇ ਜਾਣਾ ਤੇ ਅੱਜ ਧੁੰਦ ਪੈ ਗਈ ਕਿਉਂਕਿ ਕੱਲ੍ਹ ਅਸਮਾਨ ਸਾਫ਼ ਹੋ ਗਿਆ ਸੀ। ਲਓ ਜੀ, ਗੱਡੀ ਦੀ ਮਾਰੀ ਸੈਲਫ ਆ ਤੇ ਹੀਟ ਆਪਾਂ ਦਿੱਤੀ ਆ ਥੋੜ੍ਹੀ ਜਿਹੀ ਛੱਡ, ਗੱਡੀ ਕਰਦੇ ਆ ਗਰਮ। ਦਿਲਪ੍ਰੀਤ ਬਾਏ ਬਾਏ, ਦਿਲ ਨੂੰ ਕੀਤੀ ਬਾਏ ਬਾਏ। ਤੇ ਗੱਡੀ ਆਪਾਂ 10:30 ਵਜੇ ਘਰੋਂ ਲਈ ਆ ਕੱਢ ਤੇ ਅੱਗੇ ਆਪਣੇ ਨਾਲ ਇੱਕ ਬੰਦੇ ਨੇ ਬਹਿਣਾ, ਆਪਣੀ ਚਾਚਾ ਜਾਨ ਨੇ। ਤੇ ਆਜੋ ਫਿਰ ਆਪਾਂ ਚੱਲਦੇ ਆਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਲੈ ਵੀ ਸਾਡੀ ਆ ਚਾਚਾ ਜਾਨ ਚੱਲੀ ਨਾਲ। ਚਾਚਾ, ਕਿਵੇਂ ਠੰਡ ਲੱਗਦੀ? ਮੈਂ ਚਾਚੇ ਨੂੰ ਕਿਹਾ, ਮੈਂ ਕਿਹਾ ਆਪਾਂ ਮੋਟਰਸਾਈਕਲ ਤੇ ਚੱਲੀਏ, ਤਾਂ ਨਾ ਹੋ ਭਾਈ ਮੈਂ ਨਹੀਂ ਜਾਣਾ ਕਹਿੰਦਾ, ਕਹਿੰਦਾ ਗੱਡੀ ਤੇ। ਮੈਂ ਕਹਿੰਦਾ ਆਪਾਂ ਗੱਡੀ ਤੇ ਚੱਲਾਂ, ਮੈਂ ਇਹਨੂੰ ਛੇੜਦਾ ਸੀਗਾ। ਪਰ ਧੁੰਦ ਅੱਜ ਮੀਂਹ ਵਰਗੀ ਪਈ ਆ। ਤੇ ਅਸੀਂ ਚੱਲੇ ਆਂ ਅੱਜ ਦੂਰ ਬਾਰਡਰ ਤੇ ਕੰਮ। ਤੇ ਆ ਚਾਚੇ ਨੂੰ ਅੱਜ ਬਾਰਡਰ ਘੁਮਾ ਕੇ ਲਿਆਉਂਦੇ ਆ ਪਾਕਿਸਤਾਨ ਦਾ, ਠੀਕ ਆ? ਪਰ ਧੁੰਦ ਆ ਬਈ, ਅੱਗੇ ਦੀਂਹਦਾ ਕੁਛ ਨਹੀਂਗਾ, ਅੱਗੇ ਜਾ ਕੇ ਰੋਕ ਕੇ ਵਲੌਗ ਬਣਾਵਾਂਗੇ। ਇਹਨੂੰ ਕੀ ਆ, ਆਪਾਂ ਉਵੇਂ ਬਹਿ ਕੇ ਮੁੜ ਆਉਣਾ, ਉੱਥੇ ਹੀ ਕਰਨਾ, ਮੁੜ ਆਉਣਾ ਮਿੰਟ 'ਚ। ਆਹ ਵੇਲਾ ਵੀ ਤਾਂ ਹੈਗੇ ਹੀ ਆ ਵਿਚਾਰੇ ਇੱਟਾਂ ਵਾਲੇ। ਇੱਟਾਂ ਕੱਢਣੀਆਂ ਬਹੁਤ ਔਖੀਆਂ ਠੰਡ 'ਚ, ਇਹੋ ਜਿਹੇ ਮੌਸਮ 'ਚ, ਧੁੰਦ 'ਚ। ਤਕੜੇ ਆ ਜਿਹੜੇ ਵਿਚਾਰੇ ਮਜ਼ਦੂਰ ਕੰਮ ਕਰਦੇ, ਸਹੀ ਆ। ਆਪਾਂ ਹੌਲੀ ਹੌਲੀ ਜਾਣਾ। ਲਓ ਵੀ ਮਿੱਤਰੋ, ਆਪਣੀ ਗੱਡੀ 'ਚ ਹੈ ਨਹੀਂ ਸੀ ਚਾਰਜਰ ਤੇ ਆਪਾਂ ਉਹਦਾ ਲੈਂਦੇ ਹਾਂ ਨਾਲੇ ਚਾਰਜਰ ਲੀਡ। ਤੇ ਗੱਡੀ 'ਚ ਆਪਾਂ ਨੂੰ ਬਹੁਤ ਜ਼ਿਆਦਾ ਚਾਰਜਰ ਦੀ ਲੋੜ ਸੀ। ਪਹਿਲਾਂ ਮੈਂ ਵੈਸੇ ਲਾਉਂਦਾ ਨਹੀਂ ਸੀ ਹੁੰਦਾ ਆਈਫੋਨ, ਮੈਂ ਕਿਹਾ ਚਲੋ ਕਦੇ ਵੇਲੇ ਕੁਵੇਲੇ ਲਾਉਣਾ ਹੀ ਪੈ ਜਾਂਦਾ ਤੇ ਆਪਾਂ ਚਾਰਜਰ ਕਰ ਲਿਆ ਬਾਏ। ਲਓ ਜੀ, ਟੋਲ ਵਾਲੇ ਚਾਚੇ ਨੂੰ ਤਾਂ ਨਾ ਪੁੱਛਦੇ ਵੀ ਨਹੀਂ, ਕਿ ਨਹੀਂ ਚਾਚਾ? ਚਾਚੇ ਕੋਲੇ ਇਹੋ ਜਿਹਾ ਕਾਰਡ ਬਣਿਆ ਨਾ, ਬਸ ਇਹ ਤੋਂ ਸੀਸੇ ਥਾਣੀ ਆਈਂ ਵਿਖਾਉਂਦਾ, ਹੱਥ ਪਾਸੇ ਮਾਰਦੇ ਆ। ਆ ਕੋਟ ਕਰੋੜਾ ਲੰਘੇ ਅਸੀਂ, ਉੱਥੇ ਸ਼ਾਟ ਲੈਣਾ ਭੁੱਲ ਗਏ ਆ। ਉਹਨੇ ਕਾਰਡ ਵੇਖਿਆ ਹੀ ਨਹੀਂ। ਵੇਖਿਆ ਕਿ ਨਹੀਂ ਵੇਖਿਆ? ਪਰ ਤੁਸੀਂ ਇਹ ਨਾ ਸੋਚੋ ਵੀ ਕਿਸਾਨ ਯੂਨੀਅਨ ਵਾਲਾ ਬਣਿਆ, ਕਿਸਾਨ ਯੂਨੀਅਨ ਵਾਲਾ ਨਹੀਂ, ਇਹਦੇ ਕੋਲ ਤਾਂ ਅਥਾਰਟੀ, ਇਹ ਨੈਸ਼ਨਲ ਹਾਈਵੇ ਦੀ ਅਥਾਰਟੀ ਆ ਵੀਰੇ ਕੋਲੇ। ਇਹ ਸਾਡੇ ਚਾਚੇ ਕੋਲੇ ਤਾਂ ਨਾ ਮੋਦੀ ਨਾਲ ਸਿੱਧੀ ਗੱਲ ਆ, ਸਿੱਧੀ ਗੱਲ ਆ ਨਾ। ਤੁਹਾਨੂੰ ਵਿਖਾਵਾਂਗੇ ਕਿਤੇ ਕਾਰਡ, ਅਗਲੇ ਟੋਲ ਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ। ਐਂ ਹੱਥ ਮਾਰ ਦਿੰਦੇ, ਹੱਥ ਜੋੜ ਕੇ ਲੰਘਾਉਂਦੇ ਆ ਸਾਡੇ ਚਾਚੇ ਨੂੰ। ਅਥਾਰਟੀ ਆ ਬਾਈ ਇਹਦੀ ਪੂਰੀ, ਮੋਦੀ ਨਾਲ ਕਨੈਕਟ ਆ। India ਦਾ ਲਾਇਸੈਂਸ ਬਣਿਆ ਚਾਚੇ ਦਾ, India ਦਾ। ਸਾਡੇ ਕੋਲ ਤਾਂ ਚਲੋ ਕਿਸਾਨਾਂ ਵਾਲੇ ਆ, ਤੇ ਇਹਦੇ ਕੋਲ, ਚਾਚੇ ਕੋਲ ਤਾਂ India ਦਾ ਹੈ, India ਦਾ ਕਾਰਡ। ਇਹ ਆਪਣਾ ਤਾਂ ਜਿਹੜਾ ਕਿਸਾਨ ਯੂਨੀਅਨ ਦੇ ਉਹ ਪੰਜਾਬ ਪੰਜਾਬ ਚੱਲਦਾ ਆਪਣਾ ਤਾਂ, ਤੇ ਜਿਹੜਾ ਚਾਚੇ ਦਾ ਕਾਰਡ ਆ ਇਹ ਆਲ India ਚੱਲਦਾ, ਭਾਵੇਂ ਹਿਮਾਚਲ ਜਾ ਵੜਾ, ਹਰਿਆਣੇ ਜਾ ਵੜਾ, ਦਿੱਲੀ ਜਾ ਵੜਾ, ਜਿੱਥੇ ਮਰਜ਼ੀ ਜਾ ਵੜਾ।
ਚਾਚੇ ਦਾ ਕਾਰਡ ਫਰੀ ਚੱਲਦਾ ਤੇ ਊਂ ਵੀ ਮੈਨੂੰ ਲੱਗਦਾ ਵੀ ਤੇਰਾ ਊਂ ਵੀ ਫਰੀ ਆ ਨਾ ਸਾਰਾ ਕੁਝ। ਇਹਦਾ ਫਰੀ ਆ ਬਾਈ, ਟ੍ਰੇਨ ਟਰੂਨ ਜਿੱਥੇ ਮਰਜ਼ੀ ਜਾਵੇ ਸਾਡਾ ਚਾਚਾ। ਸਾਡਾ ਚਾਚਾ ਤਾਂ ਨਾਲ ਰੱਖੀਦਾ, ਇਹਦੇ ਹੁੰਦੇ ਸਾਨੂੰ ਫਿਕਰ ਹੀ ਕੋਈ ਨਹੀਂ। ਚੜ੍ਹਾਈ ਸਾਡੀ ਪੂਰੀ ਹੈ। ਚਾਹ ਚੂ ਪੀ ਲਈਏ ਹੁਣ ਘੁੱਟ। ਸਫ਼ਰ ਸਾਡਾ ਹੈਗਾ ਲੰਮਾ। ਆ ਪੰਗਾ, ਬੜਾ ਜਾਮ ਲੱਗਦਾ ਇੱਥੇ ਬਈ ਤਕੜਾ। ਆ ਮਖੂ ਵੇਖ ਲਓ, ਹਜੇ ਅਸੀਂ ਪਿੱਛੇ ਹੀ ਆ ਤੇ ਕਿੱਡਾ ਤਕੜਾ ਜਾਮ ਲੱਗਾ ਅੱਜ। ਮੈਨੂੰ ਲੱਗਦਾ ਅੱਧਾ ਘੰਟਾ ਤਾਂ ਇੱਥੇ ਲੱਗ ਜਾਣਾ ਨਾ। ਪੁਲ ਬਿਨਾ ਔਖਾ ਕੰਮ ਹੈ। ਇੱਥੇ ਆ ਕੇ ਸਾਰੀ ਟ੍ਰੈਫਿਕ ਜਾਮ ਹੋ ਜਾਂਦੀ ਬਈ। ਮਖੂ ਸ਼ਹਿਰ 'ਚ ਟ੍ਰੈਫਿਕ ਲੱਗਾ ਪਿਆ ਐਨ ਪੂਰਾ। ਅਸੀਂ ਪਿੱਛੇ ਘੱਟੋ ਘੱਟ ਫਾਟਕ ਤੋਂ 2 ਕਿਲੋਮੀਟਰ ਪਿੱਛੇ ਹੀ ਆ ਤੇ ਪਿੱਛੇ ਵੀ ਆਪਣੇ ਪੂਰਾ ਜਾਮ ਲੱਗਾ। ਦੇਖ ਲਓ। ਫਾਟਕ ਹੁਣੇ ਖੁੱਲ੍ਹਿਆ ਕਿਤੇ। ਸਕੀਮ ਕੰਮ ਲਾ ਗਈ ਵੀ ਚਾਚਾ ਦਾ ਸਾਈਡ ਦੀ ਖਿੱਚ ਤੇ ਵੀ ਜਮਾਂ ਹੀ ਖਿੱਚਣਾ, ਕਿਲੋਮੀਟਰ ਹੀ ਗਾਂਹ ਆ ਗਏ ਆਪਾਂ ਨਾ, ਐ ਕੱਚੇ ਲਾਹ ਲਿਆ ਦੀ ਸਾਈਡ ਤੋਂ ਐ ਨਾਲ ਨਾਲ। ਗਾਂਹ ਟਰੱਕ ਵਾਲਾ ਹੀ ਬੰਦਾ ਚੰਗਾ ਹੈ, ਲਾਂਘਾ ਦੇਤਾ ਵਿੱਚ। ਨਹੀਂ ਤਾਂ ਅਸੀਂ ਬਹੁਤ ਪਿੱਛੇ ਸੀਗੇ। ਮੈਂ ਕਿਹਾ ਵੇਖੀ ਉਹ ਫਿਰ ਖਿੱਚਦੇ ਅੱਖਾਂ ਮੀਚ ਕੇ। ਮੈਨੂੰ ਲੱਗਦਾ ਫਾਟਕ ਦੁਬਾਰਾ ਲੱਗ ਗਿਆ ਓਏ। ਹਾਂ, ਫੇਰ ਲਾਈਏ ਕੱਚੇ। ਇਹ ਤਾਂ ਕੱਚੇ ਲਾਹ ਲੈਨੇ। ਲੋਟ ਆਏ ਦੀ ਗੱਲ ਆ ਇਹ ਤਾਂ। ਐਂ ਲਾਹ ਲਈ ਸੀ ਅਸੀਂ ਕੱਚੇ ਪਿੱਛੋਂ ਹੀ। ਚੱਲ ਹੁਣ ਤਾਂ ਨਿਕਲ ਗਿਆ ਕੰਮ। ਚੱਲ, ਚੱਲ, ਚੱਲ। ਉਹ ਫੇਰ ਡਿੱਗਦਾ ਓਏ, ਫਾਟਕ ਗਿਆ। ਹੁਣ ਕਿਸੇ ਨੇ ਵੇਖ ਲਿਓ ਬਈ, ਫਾਟਕ ਨਹੀਂ ਲੱਗਣ ਦੇਣਾ, ਕਿਉਂਕਿ ਲਾਈਨ ਬਹੁਤ ਜੁੜੀ ਪਈ ਆ। ਵੇਖੋ ਅਸੀਂ ਲੰਘਦੇ ਆ ਕਿ ਨਹੀਂ ਲੰਘਦੇ। ਲਾਈਨ ਬਹੁਤ ਤਕੜੀ ਲੱਗੀ ਆ। ਆਏ, ਆਏ, ਆਏ। ਖਿੱਚੋ, ਖਿੱਚੋ। ਉਹ ਐਂ ਕਰਦੇ, ਫਾਟਕ ਲੱਗਣ ਨਹੀਂ ਦੇਣਾ ਲੋਕਾਂ ਨੇ, ਲਾਈਨ ਲੰਮੀ ਆ। ਵੇਖੋ ਟਰੱਕ ਵਾਲੇ, ਵੇਖੋ। ਹੈਂ?
ਵੇਖੋ, ਟਰੱਕ ਵਾਲੇ ਆਪਣੀਆਂ ਗੱਡੀਆਂ ਵਾਲੀ ਸਿੱਟਣੀ ਉਹਨੇ। ਉਹ ਕੀ ਕਰੇ, ਲਾਈਨ ਜੁੜ ਗਈ, ਖਿੱਚੀ ਚੱਲਾ। ਲੋਕਾਂ ਦਾ ਵੀ ਸਰੇ ਹੀ ਨਾ ਵੀ ਰੋਕ ਲਓ ਜੇ ਟ੍ਰੇਨ ਆ ਗਈ, ਉਹ ਫਾਟਕ ਨਹੀਂ ਸਿੱਟਣ ਦਿੰਦੇ ਵੀ ਲਾਈਨ ਬਾਹਲੀ ਤਕੜੀ ਜੁੜ ਗਈ ਆ। ਹੁਣ ਵੇਖਦੇ ਆ ਅਸੀਂ ਲੰਘਦੇ ਆ ਕਿ ਨਹੀਂ, ਵੇਖੀ ਚੱਲੋ। ਚੱਲ ਗੱਡੀ ਵਾਲੇ ਉੱਤੇ ਰੱਖ, ਉੱਤੇ ਰੱਖ, ਤੋਰੀ ਚੱਲ। ਵੇਖੋ, ਵੇਖੋ, ਨਹੀਂ ਆਪਣੇ ਵਾਲੇ ਨੂੰ ਸਿੱਟਣਾ। ਵੇਖੋ ਬਾਕੀ ਕੀ ਬਣਦਾ, ਉੱਚਾ ਹੀ ਬੜਾ ਟਰੱਕ, ਮਸਾਂ ਹੀ ਜਾਣਾ ਖਹਿ ਕੇ। ਲੰਘ ਗਿਆ, ਲੰਘ ਗਿਆ, ਲੰਘ ਗਿਆ। ਮੈਨੂੰ ਆਪਣੇ ਵਾਲੀ ਸਿੱਟਣਾ, ਕਾਲੀ ਗੱਡੀਆਂ ਤੋਰਦਾ ਨਹੀਂ। ਉਧਰ ਫੌਜ ਵੀ ਆ ਗਈ, ਲੰਘ ਗਏ ਬਾਈ ਓਏ। ਉਹ ਮਾਰੀ ਜਾਂਦਾ ਹਾਰਨ ਵੀ ਛੱਡਣੇ ਆ ਹੁਣ। ਚੱਕ, ਆਰਮੀ ਕਰਕੇ ਆਪਾਂ ਬਚ ਗਏ। ਤੋਰ, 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 ਬਚ ਗਏ। ਹਾਂ, ਲੰਘ ਗਏ ਨਹੀਂ। ਹੈਂ, ਨਹੀਂ ਛੱਡਦੇ। ਹਜੇ ਵੀ ਨਹੀਂ ਬਈ ਡਿੱਗਿਆ ਫਾਟਕ, ਖੜੇ ਦਾ ਖੜਾ ਹੀ ਆ।
ਚਲੋ, ਆਪਣਾ ਕੰਮ ਹੋ ਗਿਆ। ਚਲੋ, ਬਚ ਗਏ। ਆਹ ਬੰਦਾ ਅਸੀਂ ਬਹੁਤ ਚਿਰ ਦਾ ਨੋਟ ਕਰੀ ਜਾਂਦੇ ਆ। ਐਂ ਟਰੱਕ ਦੇ ਮਗਰ ਆ, ਜੇ ਅੱਗੋਂ ਬ੍ਰੇਕ ਲਾ ਦੇ, ਫੇਰ ਮੁੜ ਕੇ ਕਹਿਣਾ ਐ ਤੇ ਜਾਉ, ਪਿੱਛੇ ਨਹੀਂ ਰੱਖਦਾ। ਗਲਤ ਗੱਲ ਆ। ਆ ਜਾ ਮੇਰੀ ਜਾਨ, ਆ ਜਾ ਮੇਰੀ ਜਾਨ, ਵਿਖਾਵਾਂ ਤੈਨੂੰ ਲਹਿੰਦਾ ਪੰਜਾਬ। ਹੈਂ? ਹਾਂ ਵੀ, ਚਾਹ? ਬ੍ਰੈਡ? ਇੱਕ ਇੱਕ ਪੀਸ ਕਿ ਦੋ ਦੋ? ਦੋ ਦੋ? ਹੋ ਜੂ ਧੰਨ ਧੰਨ। ਲੈ ਵੀ ਸਾਡਾ ਚਾਹ ਦਾ ਟਾਈਮ ਹੋ ਗਿਆ ਹੁਣ ਮੇਰੇ ਤੇ ਜਾਨ ਦਾ। ਹੈਂ ਜਾਨ? ਆ ਵੇਖ ਲੈ ਜਾਨ, ਕਿਵੇਂ ਦੇਸੀ ਤਰੀਕੇ ਨਾਲ ਰਹੀਦਾ। ਅੱਗ ਥੋੜੀ ਬਲਦੀ, ਮਸ਼ੀਨ ਵਾਲਾ ਹੀ ਲਾਇਆ ਕੱਲਾ। ਚਾਚਾ, ਚਾਹ ਲੈ ਲਾ।
ਲੈ ਜਾਨ, ਹਰੀ ਵੀ ਲੈਣੀ ਆ? ਲੈ, ਗ੍ਰੀਨ ਪਾ ਲਾ ਤੂੰ ਸੌਸ। ਆ ਨਹੀਂ ਪਾਉਣੀ ਲਾਲ? ਲਾਲ ਸੌਸ ਨਹੀਂ ਪਾਉਂਦਾ ਹੈ ਜਾਨ। ਠੀਕ ਹੈ ਨਾ? 170 ਦੇ ਡੱਬੇ ਆ ਫੁੱਲ, ਜਿੰਨਾ ਮਰਜ਼ੀ ਖਾ ਲਓ ਇੱਥੇ। ਹਾਂ, ਤੇ ਖਾ ਵੀ ਜਿੰਨਾ। ਠੰਡ ਲੱਗਦੀ ਆ, ਇੱਥੇ ਬਹਿਣਾ, ਝੂਟਾ ਲੈ ਇੱਥੇ, ਪੀਂਘ ਤੇ ਬਹਿ ਜਾ। ਆ ਬੱਲਾ ਬੱਲਾ ਬੱਲਾ, ਲੈ ਲਾ ਝੂਟਾ। ਆਹ ਬੱਲੇ, ਆਹ ਬੱਲੇ। ਆ ਜਾ। ਜਾਨ ਕਹਿੰਦਾ ਠੰਡ ਲੱਗਦੀ, ਮੈਂ ਨਹੀਂ ਝੂਟਾ ਲੈਣਾ। ਆ ਬੱਲਾ ਬੱਲਾ। ਚੱਲ ਜਾਨ, ਚੱਲੀਏ, ਚੱਲੀਏ। ਆ ਜਾ। ਯਾਰ, ਅਸੀਂ ਫੇਰ ਭੁੱਲ ਗਏ ਵੀਡੀਓ ਬਣਾਉਣੀ। ਆਹ ਕਾਰਡ ਜਾਨ ਦਾ ਚੱਲਦਾ ਵਾ, ਆਲ India ਲਾਇਸੈਂਸ ਆ ਮੇਰੇ ਚਾਚੇ ਕੋਲੇ। ਠੀਕ ਹੈ ਯਾਰ, ਚਾਚਾ ਇੱਥੋਂ ਹੀ ਵਿਖਾਉਂਦਾ, ਨਾਲੇ ਕਿਸਾਨ ਯੂਨੀਅਨ ਤਾਂ ਇੱਥੋਂ ਵਿਖਾਉਣਾ ਪੈਂਦਾ ਨਾ, ਇਹਨੂੰ ਨਹੀਂ ਵਿਖਾਉਣਾ ਪੈਂਦਾ। ਇਹ ਤਾਂ ਐਂ ਕਰਦਾ। ਕਿਵੇਂ ਕੀਤਾ ਚਾਚਾ, ਕਰਕੇ ਵਿਖਾਈਂ। ਬਸ ਐਂ ਵਿਖਾਉਣਾ ਇਹਨੇ, ਜਦੇ ਹੀ ਚੱਕ ਦਿੰਦੇ ਬਾਈ ਬੈਰੀਅਰ। ਠੀਕ ਹੈ ਯਾਰ ਚਾਚਾ, ਚੜ੍ਹਾਈ ਤੇਰੀ। ਚਾਚਾ ਦਾ ਭੁੱਲਿਆ ਹੀ ਰਿਹਾ। ਇਹ ਚੀਜ਼ ਤਾਂ ਬਾਹਲੀ ਤੱਕੜ ਆ ਤੇਰੇ ਕੋਲ, ਟੌਪ ਆ, ਇਹਦਾ ਹੈ ਹੀ ਨਹੀਂ ਕਿਸੇ ਕੋਲੇ। ਮੋਦੀ ਵਾਲਾ ਕਾਰਡ ਆ ਬਾਈ ਯਾਰ ਸਾਡੇ ਕੋਲੇ, ਚਾਚੇ ਕੋਲ। ਉਹ ਭਰਾਵਾ, ਮੋਦੀ ਨਹੀਂ ਲਿਖਿਆ, ਉਹ ਤਾਂ ਤੈਨੂੰ ਛੇੜਦਾ ਮੈਂ। ਆ India ਦੀ ਲੱਗੀ ਆ ਇਹ, India, ਆਲ India ਲਾਇਸੈਂਸ ਆ ਤੇਰਾ, ਨਾਲੇ ਪਰਮਾਨੈਂਟ ਆ ਇਹ। ਆ ਵੇ ਪਰਮਾਨੈਂਟ ਵੈਲਿਡ। ਇਹ ਨਹੀਂ ਵੀ ਜਿੰਨਾ ਚਿਰ ਤੂੰ ਮਰਦਾ ਨਹੀਂ, ਓਨਾ ਚਿਰ ਚੱਲੂਗਾ ਇਹ। ਚਾਚੇ ਦੀ ਨਿਗਾਹ ਪੈ ਗਈ ਸਵੇਰੇ, ਆਂਹਦਾ ਵੀ ਲੰਗਰ ਲੱਗਾ। ਮੈਂ ਕਿਹਾ ਨਹੀਂ ਲੱਗਾ, ਵਾਕਈ ਲੰਗਰ ਲੱਗਾ। ਚੱਲ ਆ ਜਾ, ਧਿਆਨ ਨਾਲ ਲੰਘੀਂ। ਇਹ ਮਾਘੀ ਕਰਕੇ ਲੱਗਦਾ ਹੀ ਹੁੰਦਾ ਇਹਨਾਂ ਦਾ ਪੱਕਾ। ਹਾਂ, ਨਹੀਂ ਮੰਨਿਆ ਬਾਈ, ਮੈਂ ਤੇਰੀ ਗੱਲ ਨਹੀਂ ਮੰਨਿਆ ਜਾਨ। ਭੁੱਲ ਗਏ ਯਾਰ, ਘਰ ਦੇ ਕਹਿੰਦੇ ਉਹ ਵੀ ਰਹਿ ਗਈ, ਹੁਣ ਲੈ ਕੇ ਆਓ ਕੱਦੂਕਸ਼।
ਆਹ ਚੀਜ਼ ਰਹਿ ਗਈ ਸੀ ਇਹਦੀ।
ਆਹ? ਕਿਵੇਂ?
ਆਹ ਚੀਜ਼ ਰਹਿ ਗਈ ਸੀ, ਮੈਂ ਕਿਹਾ।
ਹਾਂ, ਇਹ ਚੀਜ਼ ਰਹਿ ਗਈ ਸੀ। ਨਰਮ ਜਿਹਾ ਨਾ ਦੇ, ਨਰਮ ਜਿਹਾ ਨਹੀਂ ਥੋੜ੍ਹਾ?
ਨਹੀਂ, ਵਧੀਆ। ਕਰਨਾ ਕੀ ਹੁੰਦਾ ਯਾਰ, ਕੱਦੂਕਸ਼ ਹੀ ਕਰਨਾ ਹੁੰਦਾ।
ਤੇ ਆਹ ਵੱਡੇ ਆ ਵੀ ਥੋੜ੍ਹਾ ਸਾਈਜ਼।
ਘਰ ਵਾਸਤੇ ਸਹੀ ਹੈ ਯਾਰ।
ਆਹ ਛੋਟਾ ਨਹੀਂ ਗਾ ਇਹ?
ਨਹੀਂ, ਤੁਹਾਡਾ ਯਾਰ ਹੁਣੇ ਲੈ ਗਿਆ ਬੋਤਲ।
ਕੌਣ ਲੈ ਗਿਆ?
ਤੇਰੇ ਨਾਲ ਜਿਹੜਾ ਆਇਆ ਸੀ ਕੱਲ੍ਹ।
ਗੋਰਾ ਬੋਤਲ ਲੈ ਗਿਆ? ਉਹ ਕੱਲ੍ਹ ਹੀ ਮੈਨੂੰ ਕਹਿੰਦਾ ਸੀ। ਇਹ ਵੀ ਡਿਮਾਂਡ ਆ। ਨਰਮ ਜਿਹੇ ਨਾ ਦਈਂ ਬਾਹਲੇ।
ਦੋ ਜਵਾਕ ਤੁਹਾਡੇ?
ਹੈਂ?
ਦੋ ਬੱਚੇ ਆ?
ਹਾਂਜੀ। ਫਲ ਤਾਂ ਆਪਾਂ ਵੱਡੇ ਲੈਣੇ ਆ। ਹਾਂ ਹਾਂ, ਇਹਦੇ ਨਾਲ ਦੇ। ਬਾਦਸ਼ਾਹ।
ਵਧੀਆ ਇਹ?
ਸਭ ਨਾਲੋਂ ਬੈਸਟ, ਲਾਈਫ ਟਾਈਮ ਗਾਰੰਟੀ।
ਕਿੰਨੇ ਦਾ ਇਹ?
150।
150। ਅੱਜ ਤੂੰ ਰੇਟ ਉੱਤੇ ਰੱਖ ਲੈਣਾ ਹੁਣ, ਬੰਦਾ ਖਤਰਨਾਕ ਆ ਤੂੰ।
ਰੇਟ ਦਾ ਘੱਟ ਲਾਇਆ।
ਤੋਲ ਕੇ ਨਹੀਂ, ਬੰਦਾ ਤਾਂ ਵਾਜਬ ਰੇਟ ਲਾਉਂਦਾ ਯਾਰ। ਇਹਦੇ ਕੋਲੇ, ਵੀਰ ਕੋਲੇ ਆਇਆ ਕਰੋ, ਬੰਦਾ ਘੈਂਟ ਆ, ਬਾਕੀ ਰੇਟ ਸਹੀ ਲਾਉਂਦਾ। ਅੱਜ ਤਾਂ ਮੁੱਦਕੀ ਚੰਡੀਗੜ੍ਹ ਬਣਿਆ ਪਿਆ, ਟ੍ਰੈਫਿਕ ਇੱਥੇ ਵੀ ਪੂਰਾ ਅੱਜ ਕਿ ਨਹੀਂ ਜਾਣ। ਚੱਲ ਚੱਲ ਮਿੱਤਰਾ ਜੀ।
ਹਾਂਜੀ।
ਕੀ ਖਾਣਾ?
ਸੈਂਡਵਿਚ।
ਲਓ ਜੀ, ਅੱਜ ਵੀ ਅਸੀਂ ਹੁਣੇ ਆਏ ਆ ਤੇ ਲੇਟ ਹੋ ਗਏ। ਹੁਣ ਖੁਸ਼ ਕਹਿੰਦਾ ਵੀ ਮੈਂ ਤਾਂ ਪਕੌੜੇ ਨਹੀਂ ਖਾਣੇ, ਸੈਂਡਵਿਚ ਖਾਣੇ। ਉਸਤਾਦ ਨੇ ਕੀ ਕਿਹਾ? ਮੈਂ ਤਾਂ ਘਰੇ ਵੀ ਨਹੀਂ ਗਿਆ ਹਜੇ, ਤੈਨੂੰ ਹੀ ਲੈ ਕੇ ਪਹਿਲਾਂ ਆ ਗਿਆ।
ਬਰਗਰ।
ਬਰਗਰ। ਚਲੋ ਲੈ ਵੀ ਹੁਣ ਸੰਧੂ ਵੀਰ ਕੋਲ ਚੱਲਦੇ ਆ। ਮੈਂ ਕਿਹਾ ਚੱਲ ਗੱਡੀ 'ਚ ਚੱਲ ਵੜਦੇ ਆ ਕਿ ਨਹੀਂ, ਠੰਡ ਜ਼ਰੂਰ ਲਵਾਉਣੀ। ਖੁਸ਼ੀਆ ਲੈ ਖੁਸ਼ੀਆ ਲੈ ਖੁਸ਼ੀਆ। ਆ ਜਾਓ ਜੀ ਸੰਧੂ ਸਾਹਿਬ। ਕਿੰਨੇ ਹੋ ਗਏ? ਇਹਦੀ ਬੂਹਾ ਖੋਲਤਾ ਆਪਣੇ ਆਉਂਦੇ ਨੂੰ ਹਨਾ।
ਹਾਂਜੀ।
ਲੋਗੀ ਨੀਲੂ ਲੱਗ ਗਿਆ ਜੀ, ਨੀਲੂ ਇਹ ਦਿਲਾ ਖੁਸ਼ਾ ਬੜੇ ਖਰਾਬ ਕਰਦੇ ਈ। ਹਾਂ ਜਾਓ।
ਸਾਦ।
ਤੁਸੀਂ ਅੱਜ ਫੇਰ ਰਜਾਈ 'ਚ ਬਾਬਿਓ, ਬਾਬਿਓ ਫੇਰ ਰਜਾਈ 'ਚ ਤੁਸੀਂ ਹਾਂ।
ਹਾਏ, ਹੁਣ ਮੈਂ ਭੰਗੜਾ ਮੈਂ ਤੇ ਕੰਮ ਨਵੇੜੇ ਤੇ ਰਜਾਈ ਚ ਪੈ ਗਈ।
ਸਟੈਂਡ ਬੜਾ ਰੱਖਿਆ ਗੁੱਠ 'ਚ, ਕਿਤੇ ਸੈਲਫੀਆਂ ਤਾਂ ਨਹੀਂ ਲੈਂਦੀ ਰਹੀ।
ਆਏ ਨਾ।
ਆ ਫੜ ਜਿਹੜਾ ਕੱਲ ਸਮਾਨ ਰਹਿ ਗਿਆ ਸੀ।
ਨਹੀਂ ਨਹੀਂ, ਕੁਛ। ਓਕੇ ਜੀ, thank you.
ਹਾਂ, ਕਹਿੰਦੀ ਥਾਲ ਹੀ ਲੈਣੇ ਆ। ਹੈਂ,
ਤੇ ਸਾਰਾ ਦਿਨ ਭਾਂਡੇ ਮਾਂਜੀ ਜਾਂਦੀ ਮੇਰੇ ਹੱਥ ਨੂੰ।
ਤੇ ਮਾਂਜਣਾ ਤਾਂ ਇਹ ਵੀ ਪੈਣਾ ਥਾਲ ਵੀ।
ਇਹ ਇੱਕ ਕਿੱਥੇ ਦੋ ਕੌਲੀ ਸਬਜ਼ੀ ਵਾਲੀ, ਦਹੀਂ ਵਾਲੀ, ਥਾਲੀ, ਕਿੰਨਾ ਕੁਛ ਮਾਂਜੇ।
ਹਾਂ ਹਾਂ। ਹਾਂ, ਫੇਰ ਕੀ ਹੋ ਜੂ?
ਇਹ ਹੁਣ ਸਿੰਗਲ ਹੀ ਆ।
ਆ ਫੜ ਆ ਕੱਦੂਕਸ਼ ਸਹੀ ਆ।
ਹਾਂ, ਸਹੀ ਆ, ਹਾਂ ਇਹ ਸਹੀ।
ਇਹ ਇੱਕ ਛੋਟਾ ਸੀ, ਉਹ ਤਾਂ ਕਹਿੰਦਾ ਵੀਰ ਕਹਿੰਦਾ ਛੋਟਾ, ਮੈਂ ਕਹਿੰਦਾ ਨਹੀਂ ਤੂੰ ਵੱਡਾ ਹੀ ਦੇ ਦੇ।
ਤੂੰ ਤਾਂ ਟੁੱਟਦਾ ਤਾਂ ਨਹੀਂ, ਮਜ਼ਬੂਤ ਆ ਪੂਰਾ।
ਟੁੱਟਣ ਨੂੰ ਆ ਪਕੜੇ ਇਹਦੇ ਤੇ
ਨਹੀਂ, ਪਰ ਹੌਲਾ ਨਾ ਹੋਵੇ, ਨਿੱਕਾ।
ਲੋਹਾ ਰੱਖਣਾ।
ਉਂਗਲਾਂ ਲਾ ਕੇ ਵੇਖ ਲਾ, ਕੀ ਤਾਂ ਵੱਢੀਆਂ ਜਾਣ।
ਹਾਂ ਸਹੀ ਹੈ। ਨਹੀਂ, ਬਹੁਤ ਸੋਹਣਾ।
ਚੱਕ ਥਾਲ ਬਾਦਸ਼ਾਹ ਦੇ,
ਹਾਂ, ਹਾਏ ਥਾਲ ਕਿੱਡੇ ਸੋਹਣੇ।
ਵਧੀਆ ਪੂਰੇ ਟੌਪ ਦੇ ਆ। ਹਾਂ, ਬਾਦਸ਼ਾਹ ਦੇ ਚੱਕ
ਕਿੰਨੇ ਕਿੰਨੇ ਦੇ ਆਏ?
130 ਦਾ, 130 ਦਾ।
ਹਾਏ ਨਾ ਵੇ, ਬਾਹਲਾ ਮਹਿੰਗਾ ਵੇਖੀ।
ਹਾਂ ਲੈ ਬਈ, ਮਹਿੰਗਾ ਲਾ ਗਿਆ ਥਾਲ। ਹੁਣ ਤੂੰ ਵੀਡੀਓ ਵੇਖ ਲੈਣੀ ਆ ਤੇ ਹੁਣ ਵੇਖ ਲੈ ਬਈ, ਸਾਡਾ ਉਸਤਾਦ ਕਹਿੰਦਾ ਮਹਿੰਗੇ ਆ।
ਆਹ ਤਾਂ ਬਾਹਲਾ ਮਹਿੰਗਾ ਲਾ ਗਿਆ। ਨਹੀਂ,
ਇਹ ਹੈ ਵੀ ਵਧੀਆ, ਉਹ ਕਹਿੰਦਾ ਕੁਆਲਿਟੀ ਦੇ ਆ।
ਪਰ ਕੁਆਲਿਟੀ ਦੇ ਫਿਰ ਵੀ ਆਏ ਨਾ ਲਾਉਂਦਾ।
ਹਾਂ, ਚੱਲ ਕੋਈ ਨਹੀਂ।
ਬਾਹਲੇ ਆ। ਉਹ ਤਾਂ ਭਾਰੇ ਵੀ ਆ।
ਵਧੀਆ ਜੀ।
ਰੱਖਣੇ ਵੀ ਇੱਕ ਪਾਸੇ ਤਿੰਨ ਤੇ ਇੱਕ ਚਾਰ ਵਾਲਾ ਤੇ ਰੋਟੀ ਵਾਲਾ।
ਹੂੰ ਹੂੰ ਆਹਾਂ, ਚਲੋ ਪਹਿਲਾਂ ਉਹ ਖਾ ਲਓ ਆਪਦੇ ਹੈਪੀ ਬਰਗਰ।
ਅੱਜ ਇਹਦੇ 'ਚ ਹੀ ਖਾਵਾਂਗੇ ਰੋਟੀ। ਹੋਰ।
ਘਰੇ ਬੈਠੇ ਆਰਡਰ ਮਾਰ ਦਿੰਦੇ, ਹੈਪੀ ਬਰਗਰ ਖਾਣੇ, ਸੈਂਡਵਿਚ ਖਾਣੇ ਆ।
ਓਕੇ ਜੀ। ਇਹ ਮੈਨੂੰ ਕਹਿੰਦੀਆਂ ਸੀ ਅਸੀਂ ਬਰਗਰ ਉਹ ਲਿਆਈਏ, ਬਰੀਡਾਂ ਦਾ ਪੈਕਟ ਰਾਜੂ ਦੇ
ਲਓ ਜੀ, ਆ ਵੀ ਅੱਜ ਦਿਖਾ ਦਿੰਦੇ ਆ। ਆਪਾਂ ਨੂੰ ਸਟੈਂਡ ਵੀ ਮਿਲਿਆ ਨਵੇਂ ਸਾਲ ਤੇ, ਆਪਾਂ ਨੂੰ ਗਿਫਟ ਮਿਲਿਆ ਤੇ ਆਪਾਂ ਵਿਖਾਉਣਾ ਭੁੱਲ ਗਏ ਸੀ, ਤੇ ਮਾਸਟਰ ਬੇਕਰ ਸਿੰਘ ਜੀ ਨੇ ਆਪਾਂ ਨੂੰ ਗਿਫਟ ਦਿੱਤਾ ਤੇ thank you master ਜੀ ਦਾ।
ਨਵੇਂ ਸਾਲ ਦੇ।
ਇਹ ਆਪਾਂ ਨੂੰ ਗਿਫਟ ਮਿਲਿਆ ਨਵੇਂ ਸਾਲ ਤੇ, ਇਹ ਵੀ ਆਪਾਂ ਯੂਜ਼ ਕਰਦੇ ਹੁੰਨੇ ਆ। ਅੱਜ ਆ ਰੱਖਿਆ ਪਿਆ ਗੁੱਟ ਤੇ। ਚਲੋ, ਚਾਹ ਪੁੱਛਿਆ ਨਾ ਇਹਨਾਂ ਨੇ ਪਾਣੀ ਪੁੱਛਿਆ।
ਪਾਣੀ ਨਿਕਲਦਾ।
ਮੈਂ ਆ ਕੇ ਹਜੇ ਬਾਹਰ ਚ ਖੜਾ ਹੀ ਆ ਤੇ ਜਦੇ ਹੀ ਖੁਸ਼ ਦਾ ਫੋਨ ਆ ਗਿਆ, ਕਹਿੰਦੀ ਕੁਛ ਲੈ ਕੇ ਆਇਆ? ਮੈਂ ਕਿਹਾ ਮੈਂ ਕੁਛ ਨਹੀਂ ਲੈ ਕੇ ਆਇਆ, ਕਿਉਂਕਿ ਪਕੌੜੇ ਅੱਜ ਵੀ ਕਹਿੰਦੇ ਸੀ ਬਣਾਉਣ ਨੂੰ ਘਰੇ, ਤੇ ਮੈਨੂੰ ਹੁਣ 4 ਵੱਜ ਗਏ ਆ।
ਉਹ ਪਾਣੀ ਲੈ ਕੇ ਆਉਣੀ ਤੇ ਮੈਂ ਇਹ ਬਦਲ ਗਈ, ਮੈਂ ਲਿਆ ਹੀ ਨਹੀਂ ਦਿੱਤਾ।
4 ਵੱਜ ਗਏ ਆ ਤੇ ਬਣਾਉਣੇ ਕਾਹਦੇ ਸੀ, ਫਿਰ ਟਾਈਮ ਮੇਰਾ ਉਧਰ ਲੱਗ ਗਿਆ ਤੇ ਇਹ ਕਹਿੰਦੇ ਵੀ ਸੰਧੂ ਦਾ ਦਵਾ ਕੇ ਲਿਆ। ਮੈਂ ਕਿਹਾ ਚਲ ਪਿੰਡੋਂ ਹੀ ਲੈ ਲਾਂਗੇ ਗਰਮ ਗਰਮ। ਹੁਣ ਇਹਨਾਂ ਵਾਸਤੇ ਬਰਗਰ ਤੇ ਆਹ ਸਾਡਾ ਖੁਸ਼ ਆ, ਇਹ ਸੈਂਡਵਿਚਾਂ ਖਾਂਦੀ ਇਕੱਲੇ ਹੀ, ਇਹ ਇਕੱਲੀ ਸੈਂਡਵਿਚ ਖਾਂਦੀ ਆ। ਹੈਂ, ਨਾਲ ਆ ਵੀ ਜ਼ਰੂਰ ਲੈਣੇ ਹੁੰਦੇ ਨੇ ਕੁਰਕੁਰੇ।
ਹਾਂ ਹਾਂ, ਇਹ ਤਾਂ ਪੁੱਠਾ ਹੀ।
ਹਾਂ, ਇਹ ਹਟਦੀ ਨਹੀਂ। ਪਾਣੀ ਗਰਮ ਰਿਹਾ ਅੱਜ?
ਹੱਥ ਤਾਂ ਲਾਓ ਯਾਰਾ।
ਲੈ ਦਿਖਾ।
ਚੈੱਕ ਕਰੋ ਜੀ।
ਤੱਤਾ ਮੈਂ ਠੰਡਾ ਮੈਂ ਲਾ ਲਾਂ ਥੋੜਾ ਜਿਹਾ।
ਹਾਂ ਲਓ ਵੀ, ਸਵੇਰ ਦਾ ਪਾਇਆ ਤੇ ਬੋਤਲ 'ਚ।
8 ਵਜੇ ਪਾਇਆ ਕਿ
ਠੰਡਾ ਪਾਵਾਂ?
ਨਾ, ਗਰਮ ਆ ਪੂਰਾ ਪਾਣੀ, ਓਕੇ।
9 ਵਜੇ ਪਾਇਆ ਮੇਰੇ ਹਿਸਾਬ ਨਾਲ ਨਾ।
ਫਟਾਫਟ 9, 9:30 ਦਾ ਪਾਇਆ।
ਹਾਂ,
ਚਲੋ ਖਾ ਲਓ, ਮੈਂ ਤਾਂ ਹੈਗਾ ਰੱਜਿਆ, ਆਪਾਂ ਤਾਂ ਨਹੀਂ ਕੁਛ ਖਾਣਾ।
ਤੁਸੀਂ ਕਾਹਦਾ ਰੱਜ ਗਏ?
ਨਹੀਂ, ਪਕੌੜੇ ਖਾ ਲਏ ਰਾਜ, ਬ੍ਰੈਡ ਪਕੌੜਾ।
ਠੀਕ।
ਰਾਜ ਲੰਗਰ ਲੱਗਾ, ਪ੍ਰਸ਼ਾਦਾ ਛਕ ਲਿਆ।
ਖਾਣਾ ਜੀ।
ਤੁਸੀਂ ਛਕੋ। ਨਹੀਂ ਜੀ, ਮੈਂ ਨਹੀਂ ਛਕਣਾ, ਤੁਸੀਂ ਛਕੋ, ਮੇਰਾ ਤਾਂ ਢਿੱਡ ਫੁੱਲ ਆ।
ਅਸੀਂ ਤਾਂ ਛਕਾਂਗੇ ਫਿਰ, ਸਾਨੂੰ ਤਾਂ ਭੁੱਖ।
Thank you ਇੱਕ ਦੇਣ ਲਈ ਵੀ thank you. ਆ 3 ਤੂੰ ਖਾ ਲਾ। Thank you, thank you, thank you. ਖਾ ਲਓ, ਖਾ ਲਓ, ਖਾ ਲਓ, ਆਪ ਨੂੰ ਵੀ ਖਾਏਗਾ।